ਭਗਤ ਕਬੀਰ ਜੀ ਨੇ ਬਚਨ ਕੀਤਾ ਹੈ ਬਾਣੀ ਦੇ ਅੰਦਰ, ਕਹਿੰਦੇ ਜਦੋਂ ਹਾਥੀ ਨੂੰ ਫੜਨਾ ਹੁੰਦਾ, ਫਿਰ ਉਹ ਹਾਥੀ ਨੂੰ ਫੜਨ ਵਾਲੇ ਇੱਕ ਕਰਮ ਕਰਦੇ ਨੇ, ਇੱਕ ਡੂੰਘਾ ਜਿਹਾ ਟੋਆ ਪੁੱਟਦੇ, ਉਸ ਟੋਏ ਦੇ ਉੱਪਰ ਕੁਝ ਡੱਕੇ ਰੱਖ ਦਿੱਤੇ ਜਾਂਦੇ। ਉਹਨਾਂ ਡੱਕਿਆਂ ਦੇ ਉੱਪਰ ਇੱਕ ਕਾਗਜ਼ ਦੀ ਹਾਥਣੀ ਬਣਾ ਕੇ ਖੜਾਈ ਜਾਂਦੀ ਹੈ। ਦੂਰੋਂ ਫਿਰ ਹਾਥੀ ਉਹਨੂੰ ਵੇਖ ਕੇ ਉਹਦੇ ਵੱਲ ਨੂੰ ਭੱਜਿਆ ਆਉਂਦਾ ਹੈ, ਮੰਦੀ ਵਾਸ਼ਨਾ ਦੇ ਅਧੀਨ ਹੋ ਕੇ। ਪਰ ਜਿਉਂ ਹੀ ਉਹ ਡੱਕਿਆਂ ਦੇ ਉੱਪਰ ਆਪਣਾ ਪੈਰ ਕਰਦਾ ਨਾ, ਉਹ ਟੋਏ ਵਿੱਚ ਡਿੱਗ ਜਾਂਦਾ ਹਾਥੀ। ਉਹਨੂੰ ਕਈ ਦਿਨ ਭੁੱਖਾ ਰੱਖਿਆ ਜਾਂਦਾ ਹੈ, ਫਿਰ ਉਹਨੂੰ ਬਸ ਕਰ ਲਿਆ ਜਾਂਦਾ ਹੈ। ਉਹ ਫਿਰ ਹਾਥੀ ਹੈ ਨਾ ਮਹਾਵਤ ਦੇ ਵੱਸ ਹੋ ਜਾਂਦਾ ਹੈ, ਜਿਹੜਾ ਉਹਨੂੰ ਚਲਾਉਣ ਵਾਲਾ ਉਹਨੂੰ ਮਹਾਵਤ ਕਹਿੰਦੇ। ਉਹਦੇ ਸਿਰ ਦੇ ਉੱਪਰ ਬੈਠ ਕੇ ਉਹ ਕੁੰਡਾ ਮਾਰਦਾ ਹੈ, ਜਿਵੇਂ ਜਿਵੇਂ ਉਹਨੂੰ ਸਿਖਾਉਂਦਾ ਹੈ ਉਸੇ ਤਰ੍ਹਾਂ ਉਹ ਸਿੱਖਦਾ ਹੈ। ਸੱਜੇ ਮੁੜਨਾ, ਖੱਬੇ ਮੁੜਨਾ, ਉੱਠਣਾ ਜਾਂ ਬੈਠਣਾ, ਚੱਲਣਾ ਜਾਂ ਰੁਕਣਾ, ਜਿਵੇਂ ਜਿਵੇਂ ਉਹਨੇ ਸਿਖਾਇਆ ਉਹ ਸਿੱਖਦਾ। ਉਹ ਬਸ ਪੈ ਗਿਆ। ਮਹਾਰਾਜ ਕਹਿੰਦੇ ਮੰਦੀ ਵਾਸ਼ਨਾ ਨੇ, ਕਾਮ ਵਾਲੀ ਵਾਸ਼ਨਾ ਨੇ ਏਡੇ ਵੱਡੇ ਜਾਨਵਰ ਨੂੰ, ਏਡੇ ਵੱਡੇ ਪਸ਼ੂ ਨੂੰ ਮਨੁੱਖ ਦੇ ਵੱਸ ਪਾ ਦਿੱਤਾ। ਇਹ ਮੰਦੀ ਵਾਸ਼ਨਾ ਵੱਸ ਪਾ ਦਿੰਦੀ ਹੈ ਦੂਜੇ। ਕਾਲ ਪੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਰਚਿਓ ਜਗਦੀਸ਼, ਕਾਮ ਸੁਭਾਇ ਗਜ ਵਸ ਪਰੇ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਮਹਾਰਾਜ ਕਹਿੰਦੇ ਦੇਖ ਐ ਬੰਦਿਆ, ਮੰਦੀ ਵਾਸ਼ਨਾ ਦੇ ਅਧੀਨ ਹੋ ਕੇ ਏਡਾ ਵੱਡਾ ਜਿਹੜਾ ਪਸ਼ੂ ਹੈ ਨਾ ਹਾਥੀ, ਬੰਦੇ ਦੇ ਵੱਸ ਪੈ ਗਿਆ, ਸਿਰਫ ਉਹ ਵਾਸ਼ਨਾ ਦੇ ਅਧੀਨ। ਕਹਿੰਦੇ ਵੀ ਉਹਦੇ ਇੱਕ ਕੌਤਕੀ ਹੈ ਪਰਮਾਤਮਾ। ਕਾਲ ਭੂਤ ਕੀ ਹਸਤਨੀ ਮਨ ਬਉਰਾ ਰੇ, ਚਲਤ ਰਚਿਓ ਜਗਦੀਸ਼, ਕਾਮ ਸੁਭਾਇ ਗਜ ਵਸ ਪਰੇ ਮਨ ਬਉਰਾ ਰੇ, ਅੰਕਸ ਸਹਿਓ ਸੀਸ। ਕਹਿੰਦੇ ਉਹਨੂੰ ਆਪਣੇ ਸਿਰ ਦੇ ਉੱਪਰ ਉਹ ਅੰਕੁਸ਼ ਦੀ ਮਾਰ ਸਹਿੰਦਾ ਰਹਿੰਦਾ। ਜੇ ਉਹ ਮੰਦੀ ਵਾਸ਼ਨਾ ਦੇ ਅਧੀਨ ਨਾ ਹੁੰਦਾ ਤਾਂ ਸ਼ਾਇਦ ਮਨੁੱਖ ਦੇ ਵੱਸ ਨਾ ਹੁੰਦਾ। ਮੰਦੀ ਵਾਸ਼ਨਾ ਇਸ ਤਰ੍ਹਾਂ ਦੂਜੇ ਦੇ ਵੱਸ ਪਾ ਦਿੰਦੀ ਹੈ। ਸਤਿਗੁਰੂ ਕਹਿੰਦੇ ਤੋਂ ਦੂਰ ਰਿਹਾ ਕਰ।